ਨਵੇਂ ਸਾਲ ਦੇ ਨਾਲ ਦੇਸ਼ ਭਰ ਦੇ ਵਿੱਚ ਤੁਹਾਨੂੰ ਬਦਲਾਵ ਵੀ ਦੇਖਣ ਨੂੰ ਮਿਲਣਗੇ। Punjab click tv ਦੇ ਉੱਤੇ ਤੁਹਾਡਾ ਸਵਾਗਤ ਹੈ, ਮੈਂ ਜਸ਼ਨ ਭੁੱਲਾ ਤੇ ਗੱਲ ਕਰਾਂਗੇ ਨਵੇਂ ਸਾਲ ਬਾਰੇ। ਦੋ ਹਜ਼ਾਰ ਛੱਬੀ ਜੇਕਰ ਸ਼ੁਰੂ ਹੁੰਦਾ ਹੈ, ਅੱਜ ਤੋਂ ਸ਼ੁਰੂ ਹੋਣ ਤੋਂ ਬਾਅਦ ਕਾਫੀ ਵੱਡੇ ਵੱਡੇ ਬਦਲਾਵ ਦੇਖਣ ਨੂੰ ਮਿਲਣਗੇ। ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ, ਸਰਕਾਰ ਦੇ ਵਿੱਚ ਤੁਹਾਨੂੰ ਬਦਲਾਵ ਦੇਖਣ ਨੂੰ ਮਿਲ ਸਕਦੇ ਨੇ। ਅੱਜ ਆਪਾਂ ਕੁਝ ਇਹੋ ਜਿਹੇ ਬਦਲਾਵ ਬਾਰੇ ਗੱਲ ਕਰਾਂਗੇ। ਹਾਲਾਂਕਿ ਜੇਕਰ ਗੱਲ ਕਰੀਏ ਸ਼ੁਰੂਆਤ ਤੋਂ, ਸਭ ਤੋਂ ਪਹਿਲਾਂ ਤੇ ਸਭ ਤੋਂ ਬੜਾ ਬਦਲਾਵ ਜੋ ਕਿ ਆ ਸਕਦਾ ਹੈ ਨਵੇਂ ਸਾਲ ਦੇ ਵਿੱਚ, ਉਹ ਹੈ ਕਿ ਏਟਥ ਪੇ ਕਮਿਸ਼ਨ, ਜੋ ਇੱਕ ਬਹੁਤ ਵੱਡਾ ਫਾਇਦਾ ਦੇ ਸਕਦੀ ਹੈ ਸਰਕਾਰੀ ਕਰਮਚਾਰੀਆਂ ਨੂੰ ਅਤੇ ਪੈਨਸ਼ਨ ਦੇ ਵਿੱਚ ਬੜੋਤਰੀ ਹੋ ਸਕਦੀ ਹੈ। ਅਤੇ ਜੇਕਰ ਗੱਲ ਕਰੀਏ ਦੂਜੇ ਪਾਸੇ ਬੈਂਕਿੰਗ ਦੀ, ਬੈਂਕਿੰਗ ਦੇ ਵਿੱਚ ਹੁਣ ਜੇਕਰ ਤੁਸੀਂ ਕੋਈ ਲੋਨ ਲਿਆ, ਉਹਦੇ ਵਿੱਚ ਹੁਣ ਵਿਆਜ ਦੀ ਦਰਾਂ ਘਟਾਈਆਂ ਜਾਣਗੀਆਂ। ਇਹ ਵੀ ਦੋ ਹਜ਼ਾਰ ਛੱਬੀ ਦੇ ਵਿੱਚ ਹੋ ਸਕਦਾ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਸੀਐਨਜੀ ਦੀ, ਸੀਐਨਜੀ ਜਿਹੜੀ ਗੈਸ ਹੈ, ਉਹਦੀ ਕੀਮਤਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਵੱਡਾ ਫਾਇਦਾ ਦੇਖਣ ਨੂੰ ਮਿਲੇਗਾ। ਜੇਕਰ ਤੁਹਾਡੀ ਗੈਸ ਨੱਬੇ ਰੁਪਏ ਦੀ ਮਿਲਦੀ ਹੈ ਤਾਂ ਤੁਹਾਨੂੰ ਉਹ ਪਚਾਸੀ ਰੁਪਏ ਦੀ ਮਿਲ ਸਕਦੀ ਹੈ ਇਸ ਨਵੇਂ ਸਾਲ ਦੇ ਵਿੱਚ। ਹਾਲਾਂਕਿ ਜੇਕਰ ਗੱਲ ਕਰੀਏ ਇੱਕ ਨਵੇਂ ਬਿੱਲ ਦੀ, ਜੋ ਆਸਟ੍ਰੇਲੀਆ ਦੇ ਵਿੱਚ ਵੀ ਕਾਫੀ ਮਸ਼ਹੂਰ ਚੱਲ ਰਿਹਾ ਹੈ ਕਿ ਸੋਸ਼ਲ ਮੀਡੀਆ ਨੂੰ ਇੱਕ ਲਿਮਿਟ ਦੇ ਵਿੱਚ ਰੱਖਣਾ। ਹਾਲਾਂਕਿ ਇਹ ਸਿਰਫ ਸੋਲਾਂ ਸਾਲ ਦੇ ਬੱਚਿਆਂ ਤੱਕ ਹੋ ਸਕਦਾ ਹੈ ਕਿ ਉਹਨਾਂ ਦੇ ਲਈ ਰਿਸਟ੍ਰਿਕਸ਼ਨਸ ਲਾ ਸਕਦੀ ਹੈ ਸਰਕਾਰ। ਇਹ ਵੀ ਇੱਕ ਕਾਫੀ ਵੱਡਾ ਬਦਲਾਵ ਦੇਖਣ ਨੂੰ ਮਿਲੇਗਾ। ਅਤੇ ਦੂਜੇ ਪਾਸੇ ਜੇਕਰ ਇਕੱਤੀ ਦਸੰਬਰ ਤੱਕ ਤੁਸੀਂ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਲਿੰਕ ਨਹੀਂ ਕਰਾਇਆ, ਤੇ ਹੁਣ ਤੁਹਾਨੂੰ ਉਹ ਚੀਜ਼ ਫ੍ਰੀ ਦੇ ਵਿੱਚ ਨਹੀਂ ਹੋਵੇਗੀ, ਉਹਦੇ ਤੁਹਾਨੂੰ ਇੱਕ ਜੁਰਮਾਨਾ ਫੀਸ ਲੱਗ ਸਕਦੀ ਹੈ। ਐਦਾਂ ਦੀਆਂ ਹੋਰ ਖਬਰਾਂ ਦੇ ਲਈ ਦੇਖਦੇ ਰਹੋ Punjab click tv.